ਅੱਜ ਪੰਜਾਬ ਜਿਹੜਾ ਲੀਹ ਤੇ ਚੜ੍ਹ ਗਿਆ, ਜਿਹੜਾ ਇਹਨਾਂ ਨੇ ਸੱਤਰ ਸਾਲ ਤੋਂ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਸੀ, ਉਹਨੂੰ ਆਪਾਂ ਠੀਕ ਕਰਕੇ ਸੱਚੀਆਂ ਨੀਤਾਂ ਨਾਲ ਹੁਣ ਅੱਗੇ ਲੈ ਕੇ ਜਾ ਰਹੇ ਹਾਂ। ਮੇਰੇ ਸਾਹਮਣੇ ਬਜ਼ੁਰਗ ਖੜੇ ਨੇ, ਮੈਥੋਂ ਵੱਡੀ ਉਮਰ ਦੇ, ਮੇਰੇ ਪਿਤਾ ਦੀ ਉਮਰ ਦੇ, ਮੇਰੇ ਦਾਦੇ ਦੀ ਉਮਰ ਦੇ, ਬੜੀਆਂ ਹਨੇਰੀਆਂ ਝੱਖੜ ਇਹਨਾਂ ਨੇ ਦੇਖੇ ਨੇ। ਇੱਕ ਬਜ਼ੁਰਗ ਨੇ ਮੈਨੂੰ ਕਿਹਾ, ਕਹਿੰਦਾ ਤੈਨੂੰ ਸ਼ੁਕਰ ਹੈ ਇਹਨਾਂ ਅੱਖਾਂ ਨਾਲ ਪੰਜਾਬ ਨੂੰ ਲੀਹ ਤੇ ਚੜ੍ਹਦਾ ਦੇਖ ਕੇ ਸਾਡੇ ਧੀਆਂ ਪੁੱਤ ਹੁਣ ਪੜ੍ਹਨ ਲੱਗ ਗਏ, ਸਾਡੇ ਧੀਆਂ ਪੁੱਤ ਹੁਣ ਨੌਕਰੀਆਂ ਤੇ ਲੱਗਣ ਲੱਗ ਗਏ, ਕੋਈ ਕੰਮਕਾਰ ਕਰਨ ਬਾਰੇ ਸੋਚਣ ਲੱਗ ਗਏ ਇੱਥੇ ਹੀ। ਨਹੀਂ ਤਾਂ ਇਹਨਾਂ ਨੇ ਚਿੱਟੇ ਦੇ ਟੀਕੇ, ਚਿੱਟੇ ਦੀਆਂ ਪੁੜੀਆਂ ਭੇਜ ਭੇਜ ਕੇ ਪਿੰਡਾਂ ਦਾ, ਸਾਡੀ ਜਵਾਨੀ ਦਾ ਘਾਣ ਕਰਤਾ ਸੀ। ਹੁਣ ਚਿੱਟੇ ਦੇ ਵੱਡੇ ਵੱਡੇ ਵਪਾਰੀ ਅੰਦਰ ਕੀਤੇ ਫੜ ਕੇ, ਤਾਂ ਤੁਸੀਂ ਦੇਖ ਲਓ ਕਾਂਗਰਸੀ ਅਕਾਲੀ ਸਾਰੇ ਉਹਦੇ ਹੱਕ 'ਚ ਹੋਏ ਖੜੇ ਆ, ਕਿਉਂਕਿ ਇਕੱਠੇ ਸੀ ਇਹ। ਇਹਦਾ ਸਾਰਿਆਂ ਦਾ ਹਿੱਸਾ ਪੱਤੀ ਵਿੱਚ ਸੀ ਕਿ ਜਵਾਨੀ ਨੂੰ ਬਰਬਾਦ ਕਰ ਦੋ ਤੇ ਉਹ ਹਿੱਸਾ ਲੈ ਲਓ। ਤੇ ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੇ ਜੀ ਇਹ? ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ? ਬਾਬੇ ਨਾਨਕ ਦੀ ਤੱਕੜੀ ਕਹਿੰਦੇ ਸੀ ਇਹ, ਆਪਾਂ ਵੀ ਬਾਬੇ ਨਾਨਕ ਦੀ ਤੱਕੜੀ ਸਮਝਦੇ ਸੀ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਸਮੋਸੇ ਵਾਲੀਆਂ ਰੇਹੜੀਆਂ ਵੀ ਮੇਰੀਆਂ, ਬੱਸਾਂ ਵੀ ਮੇਰੀਆਂ, ਸਾਰਾ ਕੁਝ ਮੇਰਾ। ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਹੁੰਦਾ ਕੋਈ ਇਲਾਕੇ ਚੋਂ, ਬਾਹਰੋਂ ਬੂਰੋਂ ਲੈ ਕੇ ਆਏ ਕਿਤੋਂ। ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ, ਇੱਕੋ ਹੀ ਰਹਿ ਗਈ ਮਜੀਠੀਏ ਦੀ ਘਰ ਵਾਲੀ, ਉਹ ਆਉਂਦੀ ਨਹੀਂ ਵਿਧਾਨ ਸਭਾ 'ਚ। ਉਮੀਦਵਾਰ ਭੱਜ ਜਾਂਦੇ ਆ, ਜਥੇਦਾਰ, ਮੈਨੂੰ ਜਥੇਦਾਰ ਵੀ ਮਿਲਦੇ ਰਹਿੰਦੇ ਆ, ਅਕਾਲੀ ਦਲ ਦੇ ਪੁਰਾਣੇ ਜਥੇਦਾਰ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਹੁਣ ਪਾਰਟੀ ਤਾਹਾਂ ਤੋਂ ਖਤਮ ਕਰਤੀ ਇਹਨਾਂ ਨੇ, ਪਰਿਵਾਰ ਨੇ। ਉਹ ਕਹਿੰਦੇ ਜਦੋਂ ਵੋਟਾਂ ਹੀ ਨੇੜੇ ਤੇੜੇ ਆਉਂਦੀਆਂ ਨੇ, ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਬਿਰਲ ਹੁੰਦੀ ਆ ਉਹ 'ਚ ਵੀ ਕੱਪੜਾ ਜਿਹਾ ਫਸਾਉਂਦੇ ਆ, ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਘਰੇ, ਵੀ ਟਿਕਟ ਅਕਾਲੀ ਦਲ ਦੀ। ਆਹ ਹਾਲਤ ਹੈ ਨਾ ਦੀ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ। ਕਰੋ ਸਫਾਈ ਇਹਨਾਂ ਦੀ, ਪਹਿਲਾਂ ਵੀ ਕੀਤੀ ਹੈ ਤੁਸੀਂ, ਆ ਫਿਰਦੇ ਉਵੇਂ ਜਿਵੇਂ ਫਿਰਦੇ, ਕੋਈ ਫਰਕ ਨਹੀਂ। ਕਈ ਕਹਿੰਦੇ ਆ, ਮੈਨੂੰ ਵੀ ਕਹਿੰਦੇ ਯਾਰ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ। ਮੈਂ ਕਿਹਾ ਜਦੋਂ ਨਿਕਲੇ ਪਿੰਡਾਂ 'ਚੋਂ ਆ, ਸਾਡਾ ਤਾਂ ਦਿਲ ਹੀ ਪਿੰਡਾਂ 'ਚ ਲੱਗਦਾ। ਸਾਨੂੰ ਕੋਈ ਧੂੜ ਧਾੜ ਜਾਂ ਧੁੱਪ ਧੱਪ ਨਹੀਂ ਸਾਨੂੰ ਰੋਕ ਸਕਦੀ। ਇਹ ਉਹ ਨੇ ਰਾਜੇ ਮਹਾਰਾਜੇ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ, ਕਹਿੰਦੇ ਸੈਂਤੀ degree. Oh no, too too hot, too hot, ਹਜੇ ਨਹੀਂ ਜਾਂਦੇ, ਜੋ ਥੋੜਾ ਜਿਹਾ ਤੀਹ ਤੇ ਆਇਆ ਦੱਸੇ ਉਦੋਂ ਜਾਵਾਂਗੇ। ਐ ਨਹੀਂ।
ਆਪਣੇ ਟੈਂਪਰੇਚਰ ਸੈਂਤੀ ਹੁੰਦਾ, ਦੋ ਕੁ ਬੇਬੇ ਲੜ ਕੇ ਵਧਾ ਦਿੰਦੀ ਹੈ, ਤਿੰਨ ਕੁ ਬਾਪੂ ਦੀਆਂ ਝਿੜਕਾਂ ਨਾਲ ਵੱਧ ਜਾਂਦਾ, ਬਿਆਲੀ ਤਰਤਾਲੀ ਤੇ ਤੁਰੇ ਫਿਰਦੇ ਰਹਿੰਦੇ ਆਪਾਂ ਤਾਂ। ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ, ਕੋਈ ਲੋਕਾਂ ਤੋਂ ਦੂਰੀ ਨਹੀਂ ਬਣਾਉਣੀ। ਮੈਂ ਤਾਂ ਸਿਕਿਉਰਿਟੀ ਵਾਲਿਆਂ ਦਾ, ਹਾਲਾਂਕਿ ਇਹਦੀ ਡਿਊਟੀ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਹੁੰਦਾ ਕੋਈ ਗੱਲ ਨਹੀਂ, ਆਪਣੀ ਨੇ ਸਾਰੇ ਆਪਣੇ ਨੇ, ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦੇ, ਐਵੇਂ ਬਾਹਲੇ ਰੱਸੇ 'ਚ ਨਾ ਲਾਇਆ ਕਰੋ। ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ, ਇਹ ਵੀ ਵਿਚਾਰੇ ਕੀ ਕਰਨ, ਹੈਗੇ ਤਾਂ ਆਪਣੀ ਧੀਆਂ ਪੁੱਤ ਨੇ ਵੀ ਨਾ, ਇਹ ਪਹਿਲਾਂ ਤੋਂ ਸਿੱਖੇ ਹੋਏ ਨੇ। ਇਹਨਾਂ ਨੂੰ ਕਿਹਾ ਹੋਇਆ ਵੀ ਪਰਾਂ ਹੀ ਰੱਖਣੇ, ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ, ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ। ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ, ਜੁੱਤੀ ਉਹ ਮਾਰਦਾ, ਸਸਪੈਂਡ ਇਹ ਹੋ ਜਾਂਦੇ ਨੇ। ਇਹ ਕਹਿੰਦੇ ਫਿਰ ਆਪਾਂ ਪਰਾਂ ਹੀ ਰੱਖਦੇ ਹਾਂ।
ਧੰਨਵਾਦ ਤੁਹਾਡਾ, ਕੱਲ ਦਾ ਬਾਈਪਾਸ ਤੋਂ ਵੀ ਬਹਾਤਾ ਜਾਨੂੰ ਲਿਆਣ ਕੇ।
ਉਹ ਆ ਗਏ ਨਾ ਧਰਤੀ ਤੇ, ਆ ਗਏ ਨਾ, ਐਂ ਆਉਣਗੇ ਇਹ, ਐਂ ਆਉਣਗੇ, ਇਹ ਐਂ ਆਉਣਗੇ।
ਬਾਈਪਾਸ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਦੇਖਦੇ ਜਾਓ, ਤੁਹਾਡੇ ਖੇਤਾਂ 'ਚ ਵੀ ਨੱਕੇ ਵੱਢਿਆ ਕਰਨਗੇ, ਮੈਂ ਤੁਹਾਡਾ ਨੱਕਾ ਵੱਢ ਕੇ ਜਾਊਂ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ, ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ, ਮੈਂ ਆਇਆ ਕਰੂੰਗਾ ਆਪ ਚਲਾਉਣ ਮੋਟਰਾਂ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਬਾਬਾ ਜੀ
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਆਹ ਤੁਹਾਡਾ ਪਿਆਰ ਹੈ, ਆ ਜਿਹੜੀ ਤੁਸੀਂ ਭੜਾਸ ਕੱਢ ਰਹੇ ਹੋ, ਵਧੀਆ ਲਾਏ ਕਰਦੇ ਆ। ਉਹ ਇੱਕ ਮੈਨੂੰ ਕਹਿੰਦਾ ਮੁੰਡਾ, ਕਹਿੰਦਾ ਬਾਈ ਜੀ ਚੀਕਾਂ ਮਾਰਨ ਨੂੰ ਬਹੁਤ ਜੀ ਕਰਦਾ। ਮੈਂ ਕਿਹਾ ਚੀਕਾਂ ਮਾਰ ਲਾ। ਕਹਿੰਦਾ ਮਾਈਕ ਨਹੀਂ ਹੈਗਾ। ਮੈਂ ਕਿਹਾ ਮੈਂ ਮਾਈਕ ਕਰਦਿਆ ਕਰੂੰ ਤੁਹਾਡੇ ਕਨੀ, ਲੈ ਤੁਸੀਂ ਕੱਢ ਲਓ ਭੜਾਸ ਲੈ। ਦੇਖੋ ਇੱਧਰਲੇ ਪਾਸੇ ਚੀਕਾਂ ਜ਼ਿਆਦਾ ਮਾਰਨੀਆਂ, ਇੱਧਰਲੇ ਪਾਸੇ ਮਾਰ ਲਿਆ ਕਰੋ ਕਰੋ, ਠੀਕ ਹੈ, ਸਹੀ ਹੈ ਨਾ? ਬਸ ਸਾਡੇ ਵਾਲਾ ਕੰਮ ਹੀ ਹੈ, ਮਾਝਾ ਤੇ ਮਾਲਵਾ ਇੱਕੋ ਜਿਹੇ ਨੇ। ਜੋ ਗੱਲ ਕਹਿੰਦੇ ਆ ਦਿਲ ਤੇ, ਜੋ ਦਿਲ 'ਚ ਹੈ ਉਹੀ ਜ਼ਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ, ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ 'ਚ ਹੋਰ ਹੈ, ਮੂੰਹ ਤੇ ਹੋਰ ਹੈ, ਉਹ ਨਹੀਂ ਅਸੀਂ ਕਹਿ ਕਰਦੇ। ਅਸੀਂ ਤਾਂ ਜੋ ਕਹਿੰਦੇ ਆ ਉਹੀ ਕਰਦੇ ਆ, ਜੋ ਕਰਦੇ ਆ ਉਹੀ ਕਹਿੰਦੇ ਆ।